ਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮੇ ਹੋਏ ਸਨ, ਉਹਨਾਂ ਦੇ ਵਿੱਚੋਂ ਇੱਕ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਦਾ। ਔਰ ਉਹ ਪੁਨਰ ਸਰਜੀਤੀ ਦੀ ਲੋੜ ਕਿਉਂ ਪਈ ਇੱਕ ਸਦੀ ਤੋਂ ਬਾਅਦ? ਕਿਉਂਕਿ ਉੱਨੀ ਸੌ ਵੀਹ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਾਜਨਾ ਹੋਈ ਸੀ ਔਰ ਉਸੇ ਤਰ੍ਹਾਂ ਅੱਗੇ ਅਕਾਲੀ ਦਲ ਸੀਨਾ ਬਸੀਨਾ ਚੱਲਦਾ ਰਿਹਾ। ਸਾਡੇ ਵਡੇਰਿਆਂ ਨੇ ਤਿਆਗ ਦੀ, ਸੇਵਾ ਦੀ, ਕੁਰਬਾਨੀ ਦੀ ਭਾਵਨਾ ਰੱਖ ਕੇ ਇਸ ਪਾਰਟੀ ਨੂੰ ਅੱਗੇ ਵਧਾਉਂਦੇ ਰਹੇ। ਬੜੇ ਸੰਘਰਸ਼ ਤੇ ਬੜੇ ਮੋਰਚੇ ਲੱਗੇ ਪੰਥ ਅਤੇ ਪੰਜਾਬ ਦੇ ਹੱਕਾਂ ਦੇ ਵਾਸਤੇ, ਉਹਦੀ ਪਹਿਰੇਦਾਰੀ ਕਰਦੇ ਆ ਰਹੇ। ਪਰ ਹੁਣ ਇੱਕ ਹਾਲਾਤ ਐਸੇ ਬਣ ਗਏ, ਤੁਸੀਂ ਸਾਰੇ ਜਾਣੂ ਹੋ ਕਿ ਕਾਫੀ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰਾਜਨੀਤਿਕ ਤੌਰ ਤੇ, ਇਹ ਵੀ ਮੈਂ ਕਹਾਂ ਕਿ ਸਾਡੀ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਇਹ ਵੀ ਮੈਂ ਕਹਿ ਲਵਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਰ ਤਖਤ ਸਾਹਿਬਾਨਾਂ ਦੇ ਜਥੇਦਾਰ ਸਿੰਘ ਸਾਹਿਬਾਨਾਂ ਦੇ ਬਾਰੇ ਆਮ ਜਨਤਾ ਵਿੱਚ ਇਹ ਧਾਰਨਾ ਬਣ ਗਈ ਕਿ ਇਹ ਫ੍ਰੀ ਹੈਂਡ ਨਹੀਂ, ਇਹਨਾਂ ਦੇ ਕੋਲੋਂ ਮਨਮਰਜ਼ੀ ਦੇ ਫੈਸਲੇ ਕਰਾਏ ਜਾਂਦੇ ਨੇ ਇੱਕ ਪਰਿਵਾਰ ਵੱਲੋਂ ਤੇ ਇੱਕ ਵਿਅਕਤੀ ਵੱਲੋਂ, ਜੋ ਆਪ ਗੁਰਮਤਿ ਤੋਂ ਵੀ ਹੀਣ ਹੈ ਔਰ ਉਹ ਗੁਰਮਤਿ ਦੇ ਅਨੁਕੂਲ ਨਹੀਂ ਹਨ। ਪੰਥ ਖਫਾ ਸੀ ਇਸ ਗੱਲ ਤੋਂ, ਪਰ ਇਹ ਸਮਾਂ ਗੁਜ਼ਰਦਾ ਰਿਹਾ। ਇੱਕ ਦਿਨ ਆਇਆ ਕਿ ਵੀ ਦੋ ਦਸੰਬਰ ਵੀਹ ਸੌ ਚੌਵੀ ਦਾ ਸਾਰੇ ਉਹ ਲੋਕ ਜਿਨ੍ਹਾਂ ਨੇ ਲੰਮਾ ਸਮਾਂ ਸਰਕਾਰਾਂ ਪੰਥ ਦੀਆਂ ਦੇ ਵਿੱਚ ਮੁਖੀ ਰਹੇ, ਜ਼ਿੰਮੇਵਾਰੀਆਂ ਨਿਭਾਈਆਂ, ਪਾਰਟੀ ਦੇ ਵਿੱਚ ਮੁੱਖ ਤੌਰ ਤੇ ਪ੍ਰਮੁੱਖ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਂਦੇ ਆਏ, ਔਰ ਉਹਨਾਂ ਨੂੰ ਤਖਤ ਸਾਹਿਬਾਨ ਤੇ ਬੁਲਾ ਕੇ ਜੋ ਕੁਝ ਤੁਹਾਡੇ ਸਾਹਮਣੇ ਹੋਇਆ ਦੋ ਦਸੰਬਰ ਨੂੰ ਸਾਰਿਆਂ ਦੇ ਸਾਹਮਣੇ ਹੈ। ਔਰ ਨਾਲ ਹੀ ਇਹ ਲੋੜ ਪੈ ਗਈ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਕਿ ਪੁਨਰ ਸਰਜੀਤੀ ਸ਼੍ਰੋਮਣੀ ਅਕਾਲੀ ਦਲ ਦੀ, ਜਦੋਂ ਸਾਰੇ ਸਿਧਾਂਤ, ਪਰੰਪਰਾਵਾਂ, ਮਾਣ ਮਰਿਆਦਾਵਾਂ ਪਾਰਟੀ ਦੀਆਂ, ਪੰਥ ਦੀਆਂ ਛੱਡ ਦਿੱਤੀਆਂ ਉਸ ਲੀਡਰਸ਼ਿਪ ਨੇ, ਫਿਰ ਲੋੜ ਪੈ ਗਈ ਪੁਨਰ ਸਰਜੀਤੀ ਦੀ। ਇੱਕ ਨਵੇਂ ਸਿਰੇ ਤੋਂ ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਧਿਰ ਹੈ ਔਰ ਇਹ ਕਹਿ ਲਈਏ ਇੱਕ ਸਾਡੀ ਰਾਜਸੀ ਜਮਾਤ ਹੈ ਜੋ ਸਾਡੇ ਹੱਕਾਂ ਦੀ ਤਰਜਮਾਨੀ ਕਰਦੀ ਹੈ, ਪਹਿਰੇਦਾਰੀ ਕਰਦੀ ਹੈ, ਉਹਨੂੰ ਮੁੜ ਸਰਜੀਤ ਕੀਤਾ ਜਾਵੇ।
ਸੋ ਭਰਾਵੋ, ਅਠਾਰਾਂ ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਇਹ ਭਰਤੀ ਆਰੰਭ ਕੀਤੀ ਗਈ। ਦੋ ਮਹੀਨੇ ਹੋ ਗਏ, ਅੱਜ ਸਤਾਰਾਂ ਤਰੀਕ ਹੋ ਗਈ, ਕੱਲ੍ਹ ਨੂੰ ਅਠਾਰਾਂ ਤਰੀਕ ਹੋਣੀ ਹੈ। ਜਿੱਡਾ ਵੱਡਾ ਹੁੰਗਾਰਾ ਪੰਜਾਬ ਦੇ ਵਿੱਚ ਹਰ ਕੋਨੇ ਤੋਂ, ਜਿਵੇਂ ਤੁਹਾਡਾ ਵੱਡਾ ਇਕੱਠ ਹੋਇਆ, ਬੜਾ ਉਤਸ਼ਾਹ ਹੈ। ਮੈਂ ਵਧਾਈ ਦੇਣਾ ਮੱਖਣ ਬਰਾੜ ਜੀ ਤੇ ਪ੍ਰਧਾਨ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਔਰ ਸਾਰੀ ਲੀਡਰਸ਼ਿਪ ਨੂੰ ਕਿ ਤੁਸੀਂ ਸਾਰਿਆਂ ਕੋਲ ਹੋਕਾ ਦਿੱਤਾ ਹੈ ਔਰ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਜੀ ਆਇਆਂ ਵੀ ਕਹਿੰਦੇ ਆ ਕਿ ਤੁਹਾਡੇ ਅੰਦਰ ਪੰਥ ਦਾ ਦਰਦ ਹੈ, ਪੰਜਾਬ ਦਾ ਹਿੱਤ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮੁੜ ਸੁਰਜੀਤ ਕਰਨ ਵਾਸਤੇ ਹੰਭਲਾ ਮਾਰ ਰਹੇ ਹਾਂ। ਅੱਜ ਆਏ ਹੋ, ਤੁਹਾਨੂੰ ਜੀ ਆਇਆਂ, ਤੁਹਾਡੇ ਇਸ ਜਜ਼ਬੇ ਤੇ ਵਲਵਲਿਆਂ ਨੂੰ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਾਂ ਕਿ ਉਹ ਲੋਕ ਜਿਹੜੇ ਪਹਿਲਾਂ ਕਿਹਾ ਗੁਰਮਤਿ ਤੋਂ ਹੀਣੇ ਨਾ, ਸਾਡੇ ਸਿਧਾਂਤਾਂ ਨੂੰ ਜਿਨ੍ਹਾਂ ਨੇ ਪੈਰਾਂ ਵਿੱਚ ਰੋਲਿਆ, ਪਰੰਪਰਾਵਾਂ ਦੀ ਲਾਪਰਵਾਹੀ ਕਰਕੇ ਮਰਜ਼ੀ ਦਾ ਸਾਰਾ ਕੁਝ ਕਰਦੇ ਰਹੇ, ਤੁਹਾਡੇ ਸਾਹਮਣੇ ਆ। ਔਰ ਇੱਕ ਸਾਡਾ ਇਤਿਹਾਸ ਆ ਪਿਛਲਾ, ਕਹਿੰਦੇ ਨੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ, ਹਿਸਟਰੀ ਰਿਪੀਟਸ ਇਟਸੈਲਫ। ਔਰ ਜਦੋਂ ਆ ਬਾਰਾਂ ਮਈ ਲੰਘੀ ਆ ਹੁਣੇ, ਆਪਾਂ ਸਰਹੰਦ ਫਤਿਹ ਦਿਵਸ ਮਨਾ ਕੇ ਹਟੇ ਆ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਪਹਿਲਾ ਖਾਲਸਾ ਰਾਜ ਇਸ ਧਰਤੀ ਤੇ ਕਾਇਮ ਕੀਤਾ। ਪੰਜ ਵਰੇ ਚੱਲਿਆ, ਤੁਹਾਨੂੰ ਜ਼ਮੀਨਾਂ ਦੇ ਮਾਲਕ ਹੱਕੀ ਬਣਾਇਆ ਉਸ ਸਮੇਂ ਦੇ ਸਰਕਾਰ ਨੇ, ਬਾਬਾ ਬੰਦਾ ਸਿੰਘ ਦੀ ਖਾਲਸਾ ਰਾਜ ਨੇ। ਸੋ ਉਹਨਾਂ ਦੇ ਜਦੋਂ ਸ਼ਹਾਦਤ ਹੋਈ ਦਿੱਲੀ ਮਹਿਰੋਲੀ ਵਿਖੇ ਔਰ ਉਹਨਾਂ ਦੇ ਨਾਲ ਸਾਥੀਆਂ ਦੀ ਸ਼ਹਾਦਤ ਹੋਈ ਔਰ ਜਿਹੜਾ ਕੋਹ ਕੋਹ ਕੇ ਉਹਨਾਂ ਨੂੰ ਅਤੇ ਉਹਨਾਂ ਦੇ ਪੁੱਤਰ ਨੂੰ ਸ਼ਹੀਦ ਕੀਤਾ ਗਿਆ, ਬੜੀ ਲਾਸਾਨੀ ਵੱਡੀ ਕੁਰਬਾਨੀ ਹੈ ਉਹਨਾਂ ਦੀ। ਪਰ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੁਝ ਲੋਕਾਂ ਨੇ ਇਹ ਮਨ 'ਚ ਧਾਰ ਲਿਆ ਕਿ ਹੁਣ ਆਪਾਂ ਆਪਣਾ ਰਾਹ ਤਿਆਰ ਕਰੀਏ ਅਲੱਗ। ਉਹਨਾਂ ਨੇ ਇੱਕ ਬੰਦਈ ਖਾਲਸਾ ਬਣਾ ਲਿਆ। ਬੰਦਈ ਖਾਲਸੇ ਦਾ ਮਤਲਬ ਸੀ ਕਿ ਸਾਡਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਸੀ, ਇਹ ਗਿਆਰ੍ਹਵਾਂ ਗੁਰੂ ਹੈ ਜੀ। ਔਰ ਉਹਨਾਂ ਨੇ ਜਿਹੜੇ ਨੀਲਾ ਬਾਣਾ ਸਿੰਘ ਪਹਿਨਦੇ ਸਨ, ਉਹਦੀ ਜਗ੍ਹਾ ਤੇ ਲਾਲ ਪਹਿਨਣਾ ਸ਼ੁਰੂ ਕਰਤਾ। ਔਰ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਇਹ ਬਖਸ਼ਿਸ਼ ਕੀਤੀ ਸੀ, ਉਹਦੀ ਜਗ੍ਹਾ ਤੇ ਫਤਿਹ ਦਰਸ਼ਨ ਦਾ ਨਾਂ ਦਿੱਤਾ ਗਿਆ। ਇਹ ਉਹਨਾਂ ਨੇ ਬੰਦਈ ਖਾਲਸੇ ਵੱਲੋਂ ਸ਼ੁਰੂ ਕੀਤਾ ਗਿਆ। ਪਰ ਇਧਰ ਤੁਹਾਡੇ ਵਾਂਗੂ ਦਰਦੀ ਸਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਾਡੇ ਗਿਆਰ੍ਹਵੇਂ ਜਾਂ ਕਹਿ ਲਈਏ ਸਦੀਵੀ ਕਾਲ ਦੇ ਲਈ ਜਿਹੜੇ ਗੁਰੂ ਨੇ ਜੁਗੋ ਜੁਗ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾ ਕੇ ਕਹਿੰਦੇ ਹੁਕਮ ਕਰ ਗਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਅਸੀਂ ਉਹਨਾਂ ਦੇ ਲੜ ਲੱਗੇ ਹਾਂ। ਔਰ ਇਹ ਭੇਖੀ ਨੇ, ਇਹਨਾਂ ਨੇ ਮਨਮਰਜ਼ੀ ਨਾਲ ਆਪਣੀਆਂ ਪਰੰਪਰਾਵਾਂ ਸਿਧਾਂਤਾਂ ਤੋਂ ਉਲਟ ਫੈਸਲੇ ਕਰ ਲਏ, ਅਸੀਂ ਇਹਨਾਂ ਦਾ ਸਾਥ ਨਹੀਂ ਦੇਵਾਂਗੇ। ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ ਨੇ ਅਗਵਾਈ ਕੀਤੀ ਔਰ ਉਹ ਤੱਤ ਖਾਲਸਾ ਬਣਿਆ। ਤੁਹਾਨੂੰ ਯਾਦ ਹੋਣਾ, ਬੰਦਈ ਖਾਲਸਾ ਤੇ ਤੱਤ ਖਾਲਸਾ ਦੋ ਧੜੇ ਬਣ ਗਏ ਸਨ। ਔਰ ਮਾਤਾ ਸੁੰਦਰੀ ਜੀ ਨੇ ਔਰ ਦ੍ਰਿੜਤਾ ਦੇ ਨਾਲ ਕਹਿ ਲਿਆ, ਸਾਰਾ ਪੰਥ ਜਿਵੇਂ ਤੁਸੀਂ ਸਾਥ ਦਿੱਤੇ ਦੇ ਰਹੇ ਹੋ ਅੱਜ, ਇਹ ਫੈਸਲਾ ਕਰ ਲਿਆ ਕਿ ਦੋਖੀ ਨੇ ਪੰਥ ਦੇ, ਔਰ ਉਹਨਾਂ ਨੂੰ ਪੰਥ ਚੋਂ ਐਕਸ ਕਮਿਊਨੀਕੇਟ ਕਰ ਦਿੱਤਾ ਗਿਆ, ਪੰਥ ਤੋਂ ਛੇਕ ਦਿੱਤਾ ਗਿਆ ਕਿ ਤੁਸੀਂ ਪੰਥ ਕਹਾਉਣ ਦੇ ਹੱਕਦਾਰ ਨਹੀਂ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿਧਾਂਤ ਤੇ ਉਹਨਾਂ ਦੇ ਪਰੰਪਰਾਵਾਂ ਦੀ ਉਲੰਘਣਾ ਕੀਤੀ ਹੈ। ਭਰਾਵੋ, ਹਾਲਾਤ ਅੱਜ ਵੀ ਉਹੀ ਬਣੇ ਨੇ। ਇਤਿਹਾਸ ਦੁਹਰਾਉਂਦਾ ਆਪਣੇ ਆਪ ਨੂੰ। ਕੁਝ ਲੋਕ ਆਪਣੇ ਆਪ ਨੂੰ ਪੰਥ ਸਮਝ ਬੈਠੇ। ਪੰਥ ਆ ਗੁਰੂ ਕਾ, ਇੱਕ ਪਰਿਵਾਰ ਜਾਂ ਵਿਅਕਤੀ ਪੰਥ ਨਹੀਂ ਹੈ। ਇਸੇ ਭੁਲੇਖੇ ਤਹਿਤ ਮਨਮਾਨੀਆਂ ਕੀਤੀਆਂ। ਸਾਡੀਆਂ ਵੱਡੀਆਂ ਤਿੰਨੇ ਸੰਸਥਾਵਾਂ, ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ। ਔਰ ਉਹ ਫੈਸਲਿਆਂ ਦਾ ਰਿਜ਼ਲਟ ਕੀ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ। ਅੱਜ ਸਾਰਾ ਸਿੱਖ ਦੁਨੀਆ ਦੇ ਵਿੱਚ ਬੈਠਾ ਚਿੰਤਤ ਹੈ। ਆਪਾਂ ਇੱਥੇ ਬੈਠੇ ਇਸ ਗੱਲ ਲਈ ਚਿੰਤਤ ਹਾਂ, ਉਹਦੇ ਲਈ ਸਿਰ ਜੋੜ ਰਹੇ ਹਾਂ। ਅੱਜ ਆਪਾਂ ਨੂੰ ਮੌਕਾ ਮਿਲਿਆ, ਮੈਂ ਬੇਨਤੀ ਕਰਾਂ, ਕਿਉਂਕਿ ਉਹਨਾਂ ਨੇ ਜਿੱਦਣ ਫੈਸਲੇ ਦੋ ਤਰੀਕ ਨੂੰ ਹੋਏ, ਦੋ ਦਸੰਬਰ ਨੂੰ ਹੁਕਮਨਾਮੇ ਹੋਏ, ਉਹਨਾਂ ਨੇ ਉਸੇ ਦਿਨ ਧਾਰ ਲਈ ਵੀ ਅਸੀਂ ਨਹੀਂ ਮੰਨਣੇ। ਔਰ ਉਹਨਾਂ ਹੁਕਮਨਾਮਿਆਂ ਨੂੰ ਪਿੱਠ ਦੇ ਕੇ ਆਪਣੀ ਮਰਜ਼ੀ ਨਾਲ ਭਰਤੀ ਆਰੰਭ ਕਰਕੇ ਆਪਣੇ ਧੜੇ ਨੂੰ ਪ੍ਰਧਾਨ ਬਣਾ ਲਿਆ ਸੁਖਬੀਰ ਬਾਦਲ ਨੇ, ਉਹ ਬਣ ਬੈਠਾ। ਔਰ ਮੈਂ ਕਹਿੰਦਾ ਉਹ ਅਕਾਲੀ ਨਹੀਂ ਕਹਾ ਸਕਦੇ, ਅਕਾਲ ਤਖਤ ਨੂੰ ਸਮਰਪਿਤ ਹੈ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ ਉਹੀ ਅਕਾਲੀ ਕਹਾਉਂਦਾ। ਉਹ ਇੱਕ ਬਾਦਲ ਦਲ ਹੋ ਸਕਦਾ ਹੈ, ਭਗੌੜਾ ਦਲ ਹੋ ਸਕਦਾ ਹੈ। ਜਿਵੇਂ ਬੰਦਈ ਖਾਲਸਿਆਂ ਵਾਲੀ ਰੁਚੀ ਔਰ ਉਹਨਾਂ ਦਾ ਖਿਆਲ ਸੋਚ ਉਹਨਾਂ ਲੋਕਾਂ ਦੀ ਬਣ ਗਈ ਜਿਨ੍ਹਾਂ ਨੇ ਗੁਰੂ ਉਹਦਾ ਗੁਰੂ ਨੂੰ ਪਿੱਠ ਦਿੱਤੀ, ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਦੇ ਅਕਾਲ ਤਖਤ ਨੂੰ ਪਿੱਠ ਦਿੱਤੀ, ਹੁਕਮਨਾਮੇ ਨੂੰ ਪਿੱਠ ਦਿੱਤੀ। ਸੋ ਦੂਜੇ ਪਾਸੇ ਭਰਾਵੋ ਤੁਸੀਂ ਹੋ, ਡਿਊਟੀ ਲੱਗੀ ਆ ਦਾਸਾਂ ਦੀ ਕਿ ਤੁਹਾਡੇ ਚਰਨਾਂ ਜਾ ਕੇ ਭਰਤੀ ਲਈ ਬੇਨਤੀ ਕਰੀਏ ਕਿ ਤੁਹਾਡੀ ਆਪਣੀ ਜਮਾਤ ਹੈ, ਤੁਹਾਡੀ ਆਪਣੀ ਜਿਹੜੀ ਇਹ ਰਾਜਸੀ ਜਮਾਤ ਨੂੰ ਮਜ਼ਬੂਤ ਕਰਨਾ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ। ਉਹਨਾਂ ਨੇ ਉਹਦੇ ਮਨ 'ਚ ਧਾਰ ਲਈ ਕਿ ਇਹ ਜਿਹੜੇ ਸਿੰਘ ਸਾਹਿਬਾਨ ਨੇ ਇਹਨਾਂ ਨੇ ਸਾਨੂੰ ਹੁਕਮ ਸੁਣਾ ਕਿਵੇਂ ਦਿੱਤੇ, ਭਾਵ ਕਿ ਇੰਨਾ ਰੋਹਬ ਦਾਬ ਸੀ ਆਪਣਾ। ਛੱਬੀ ਦਿਨਾਂ ਦੇ ਵਿੱਚ ਤਿੰਨ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ, ਤੁਹਾਡੇ ਸਾਹਮਣੇ ਆ ਜਲੀਲ ਕਰਕੇ ਕੀਤਾ। ਸਾਡੇ ਤਖਤਾਂ ਦੀ ਬੇਹੁਰਮਤੀ ਹੋਈ, ਕਿਉਂਕਿ ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਉਹ ਤਾਂ ਮੱਚ ਗਏ ਜਦੋਂ ਸੱਚ ਉਹਨਾਂ ਦੇ ਸੀਨੇ 'ਚ ਲੱਗਿਆ। ਉਹਨਾਂ ਨੇ ਲਾਭ ਗੁਰੂ ਨੂੰ ਪਿੱਠ ਦਿੱਤੀ, ਅਕਾਲ ਤਖਤ ਨੂੰ ਪਿੱਠ ਦਿੱਤੀ, ਉਹ ਭਗੌੜੇ ਬਣ ਗਏ। ਸੋ ਆਓ ਗੁਰੂ ਨੂੰ ਸਨਮੁਖ, ਅਕਾਲ ਤਖਤ ਨੂੰ ਸਨਮੁਖ ਹੋ ਤੁਸੀਂ। ਮੈਂ ਤੁਹਾਡਾ ਧੰਨਵਾਦ ਵੀ ਕਰਾਂਗਾ। ਔਰ ਜਿਹੜਾ ਦਰਦ ਤੁਸੀਂ ਸਮੋਈ ਬੈਠੇ ਹੋ, ਬੜੇ ਮਨਾਂ ਦੇ ਵਿੱਚ ਵਲਵਲੇ ਤੇ ਖਿਆਲ ਨੇ, ਉਹਨਾਂ ਨੂੰ ਮੂਰਤੀਮਾਨ ਕਰਨ ਦਾ ਸਮਾਂ ਆਇਆ। ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਤੇ ਉਹਨਾਂ ਦੇ ਸਾਥੀਆਂ ਨੇ ਇਹ ਬਹੁਤ ਵੱਡਾ ਦਲੇਰੀ, ਮੈਂ ਕਹਾਂ ਕਿ ਇਹ ਜੁਰਤ ਕਰਕੇ ਕਿ ਸਾਡਾ ਸਾਰਾ ਜ਼ਿਲ੍ਹਾ ਸ੍ਰੀ ਅਕਾਲ ਤਖਤ ਸਾਹਿਬ ਉਸ ਹੁਕਮਨਾਮੇ ਨਾਲ ਪਹਿਰੇਦਾਰੀ ਕਰੇਗਾ। ਅੱਜ ਵੱਡਾ ਇਕੱਠ ਦੇਖਣ ਨੂੰ ਇਹ ਮੈਂ ਇਸ ਕੋਈ ਦੋ ਦੂਜੀ ਰਾਏ ਨਹੀਂ ਕਿ ਇਸ ਜ਼ਿਲ੍ਹੇ ਦਾ ਹਰ ਘਰ ਜੋ ਸਿੱਖ ਹੋਣੇ ਆ ਜਾਂ ਪੰਜਾਬ ਹਿਤੈਸ਼ੀ ਹੋਣੇ ਆ, ਆਪਾਂ ਸਾਰੇ ਅੱਜ ਆਏ ਆ। ਭਾਵੇਂ ਨਹੀਂ ਪਹੁੰਚ ਸਕੇ, ਬਾਹਰ ਵੀ ਖੜੇ ਨੇ ਜਾਂ ਘਰਾਂ 'ਚ ਵੀ ਰਹਿ ਗਏ। ਮੈਂ ਦੇਖ ਰਿਹਾ ਗਰਮੀ ਦਾ ਸਮਾਂ, ਬਹੁਤਾ ਸਮਾਂ ਨਾ ਲਵਾਂ, ਬਹੁਤ ਨੇ ਗੱਲਾਂ ਕਹਿਣ ਵਾਲੀਆਂ, ਬਾਕੀ ਸੱਜਣ ਮੇਰੇ ਸਾਥੀ ਕਹਿਣਗੇ, ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸੋ ਮੈਂ ਆਖਰ ਦੇ ਵਿੱਚ ਉਹ ਬੇਨਤੀ ਕਰਦਾ ਹੋਇਆ ਕਿ ਉਹਨਾਂ ਬੰਦਈਆਂ ਤੋਂ ਖਹਿੜਾ ਛਡਾਉਣ ਛਡਾਉਣ ਵਾਸਤੇ, ਉਹਨਾਂ ਨੂੰ ਇਸ ਜਿਹੜੀ ਰਾਜਸੀ ਪੰਥ ਦੀ ਧਿਰ ਹੈ ਉਹ ਕਹਾਉਂਦੇ, ਉਹਨਾਂ ਤੋਂ ਮੁਕਤ ਕਰਨ ਵਾਸਤੇ, ਲਾਂਭੇ ਕਰਨ ਵਾਸਤੇ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਇਹਨੂੰ ਪੁਨਰ ਸੁਰਜੀਤ ਕਰੀਏ ਤਾਂ ਹੁਣ।